ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰੇ ਜਾਣੇ ਬਿਲਕੁਲ ਠੀਕ ਹੋਵੋਗੇ। ਤੇ ਅੱਜ ਆਪਾਂ ਨਿਊ ਕਲੈਕਸ਼ਨ ਲੈ ਕੇ ਆਏ ਹਾਂ ਪਸ਼ਮੀਨੇ ਸਟੱਫ ਦੇ ਉੱਪਰ, ਜਿਹੜੇ ਆਪਾਂ ਸੂਟ ਰੈਡੀ ਕਰਵਾਏ ਆ ਕੁਝ, ਤੁਹਾਨੂੰ ਉਹ ਸਾਰੇ ਸ਼ੋਅ ਕਰਦੇ ਹਾਂ। ਫਸਟਲੀ ਤੁਹਾਨੂੰ ਇਹ ਰਿਕੁਐਸਟ ਹੈ, ਜੇ ਤੁਸੀਂ ਆਪਾਂ ਨੂੰ ਦੇਖ ਰਹੇ ਹੋ YouTube ਤੋਂ ਤਾਂ ਜਿਹੜਾ ਆਪਣਾ ਚੈਨਲ ਹੈ, ਪਲੀਜ਼ ਉਹਨੂੰ ਜਲਦੀ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਜਿਹੜੀ ਆਪਣੀ ਡੇਲੀ ਅਪਡੇਟ ਵੀਡੀਓ ਹੋਊਗੀ ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਆਪਣੀ ਵੀਡੀਓ ਨੂੰ ਜਲਦੀ ਤੋਂ ਜਲਦੀ ਦੇਖ ਕੇ ਆਪਣਾ ਆਰਡਰ ਪਲੇਸ ਕਰ ਸਕੋ। ਤੇ ਆਪਣਾ ਜਿਹੜਾ ਇੰਸਟਾਗ੍ਰਾਮ ਦਾ ਪੇਜ ਹੈ ਉਹ ਹੈਗਾ Kaur boutique 19। ਤੁਸੀਂ ਇੰਸਟਾਗ੍ਰਾਮ ਦਾ ਪੇਜ ਵੀ ਆਪਣਾ ਜਾ ਕੇ ਫੋਲੋ ਕਰਿਓ ਤੇ ਉੱਥੇ ਵੀ ਤੁਹਾਨੂੰ ਡੇਲੀ ਜਿਹੜੀਆਂ ਸੂਟਸ ਰੈਡੀ ਹੁੰਦੇ ਆ ਉਹਨਾਂ ਦੀ ਵੀਡੀਓਜ਼ ਮਿਲਣਗੀਆਂ। ਸੋ ਆਪਾਂ ਤੁਹਾਨੂੰ ਜਲਦੀ ਹੁਣ ਸੂਟਸ ਸ਼ੋਅ ਕਰਦੇ ਹਾਂ ਜਿਹੜੇ ਜਿਹੜੇ ਆਪਾਂ ਅੱਜ ਰੈਡੀ ਕਰਕੇ ਲੈ ਕੇ ਆਏ ਹਾਂ। ਇਹ ਸਾਰੇ ਰਹਿਣਗੇ ਪਸ਼ਮੀਨੇ ਸਟੱਫ ਤੇ। ਜੇ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਆਰਡਰ ਪਲੇਸ ਕਰਨਾ। ਆਪਣਾ WhatsApp number ਹੈਗਾ 6283332600। ਆਪਾਂ ਉੱਪਰ ਮੈਂਸ਼ਨ ਵੀ ਕਰ ਦਾਂਗੇ, ਤੁਸੀਂ ਉੱਥੋਂ ਚੈੱਕ ਆਊਟ ਕਰ ਲਿਓ। ਇਹ ਜਿਹੜਾ ਹੈਗਾ ਆਪਣਾ ਪਸ਼ਮੀਨੇ ਸਟੱਫ ਦੇ ਉੱਪਰ ਆਪਾਂ ਸੂਟ ਰੈਡੀ ਕਰਾਏ ਆ, ਜਿੱਦਾਂ ਕਿ ਹੁਣ ਵਿੰਟਰ ਸੀਜ਼ਨ ਆ ਰਿਹਾ। ਤੁਸੀਂ ਇਹ ਜਿਹੜਾ ਪਸ਼ਮੀਨਾ ਰਹੂਗਾ ਉਹ ਏਕੇ ਟੈਕਸ ਦਾ ਰਹੂਗਾ। ਇਹਦੇ ਕੰਨੀ ਦੇ ਉੱਪਰ ਪ੍ਰੋਪਰ ਮੈਂਸ਼ਨ ਹੈ, ਬ੍ਰਾਂਡ ਦਾ ਸਟੱਫ ਲੱਗਿਆ ਹੋਇਆ। ਤੁਸੀਂ ਇਹ ਸੂਟ ਜਿਹੜੇ ਮੈਂ ਤੁਹਾਨੂੰ ਦਿਖਾ ਰਹੀ ਹਾਂ, ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਇਹ ਸੇਮ he as it ਲੈਣੇ ਨੇ। ਜੇ ਤੁਹਾਨੂੰ ਇਹ ਐਜ਼ it ਪਸੰਦ ਨੇ, ਤੁਸੀਂ ਆਪਣੇ ਤੋਂ ਇਹ ਵਾਲੇ ਵੀ ਬਾਏ ਕਰ ਸਕਦੇ ਹੋ, ਵਿਦ ਸਟਿਚਿੰਗ ਵੀ ਲੈ ਸਕਦੇ ਹੋ ਔਰ ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ। ਅਦਰਵਾਈਜ਼ ਜੇ ਤੁਹਾਨੂੰ ਇਹਨਾਂ ਦੇ ਵਿੱਚ ਕੋਈ ਹੋਰ ਕਲਰ ਚਾਹੀਦਾ ਤਾਂ ਤੁਸੀਂ ਸਾਨੂੰ ਕਲਰ ਦੱਸ ਕੇ ਆਪਣੇ ਲਈ ਉਹ ਵੀ ਆਪਣੇ ਅਕੋਰਡਿੰਗ ਰੈਡੀ ਕਰਵਾ ਸਕਦੇ ਹੋ। ਜ਼ਰੂਰੀ ਇਹ ਵੀ ਨਹੀਂ ਵੀ ਤੁਸੀਂ ਪਸ਼ਮੀਨੇ ਤੇ ਹੀ ਕਰਾਉਣਾ ਹੈ, ਕਿਸੇ ਵੀ ਸਟੱਫ ਦੇ ਉੱਤੇ ਰੈਡੀ ਕਰਾ ਸਕਦੇ ਹੋ। ਜੇ ਤੁਸੀਂ ਗਰਮੀਆਂ ਵਾਲਾ ਕਰਾਉਣਾ then muslin ਤੇ ਕਰਾ ਲਓ, ਕਰੇਪ ਤੇ ਕਰਾ ਲਓ, ਜਿੱਦਾਂ ਅੱਜ ਕੱਲ੍ਹ ਚੱਲ ਰਿਹਾ ਡਬਲ ਟੋਨ ਪਸ਼ਮੀਨਾ, ਉਹਦੇ ਤੇ ਕਰਵਾ ਸਕਦੇ ਹੋ। ਐਜ਼ you ਵਿਸ਼, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਆਪਣੇ ਅਕੋਰਡਿੰਗ ਕਸਟਮਾਈਜ਼ ਕਰ ਸਕਦੇ ਹੋ। ਆਪਾਂ ਤਾਂ ਤੁਹਾਨੂੰ ਜਸਟ ਇੱਕ ਡਿਜ਼ਾਈਨ ਦੀ ਦਿਖਾ ਰਹੇ ਹਾਂ ਵੀ ਜਿਹੜੇ ਡਿਜ਼ਾਈਨ ਆਪਾਂ ਰੈਡੀ ਕੀਤੇ ਆ। ਦੇਖੋ, ਬਹੁਤ ਪਿਆਰਾ ਕਲਰ ਹੈ, ਤੁਸੀਂ ਦੇਖ ਸਕਦੇ ਹੋ, ਗ੍ਰੀਨ ਜਿਹਾ ਕਲਰ ਹੈ, ਗ੍ਰੀਨ ਫਰੋਜ਼ੀ ਜਿਹਾ, ਤੇ ਐਦਾਂ ਇਹਦਾ ਜਿਹੜਾ ਵਰਕ ਹੈ ਉਹ ਘੇਰੇ ਦੇ ਉੱਪਰ ਆਊਗਾ। ਔਰ ਦੇਖੋ, ਜਿਹੜਾ ਇਹਦਾ ਵਰਕ ਹੈ ਇਹ ਵਾਲਾ ਆਪਣਾ ਘੇਰੇ ਦੇ ਉੱਪਰ ਆਊਗਾ। ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਕਿੰਨਾ ਜ਼ਿਆਦਾ ਵਰਕ ਹੈ ਜਿਹੜਾ ਸਫਾਈ ਨਾਲ ਡਨ ਹੋਇਆ ਹੋਇਆ। ਇਹ ਸਾਰਾ ਵਰਕ ਹੈ ਜਿਹੜਾ ਘੇਰੇ ਦੇ ਉੱਪਰ ਆਊਗਾ। ਇਹਦੇ ਨਾਲ ਸੇਮ ਹੀ ਜਿਹੜਾ ਵਰਕ ਹੈ ਸਲੀਵਸ ਦੇ ਉੱਪਰ ਵੀ ਆਊਗਾ। ਦੇਖੋ, ਸਲੀਵਸ ਦੇ ਉੱਤੇ ਵੀ ਆਪਣਾ ਇੱਦਾਂ ਕੱਟ ਵਰਕ ਆਊਗਾ, ਨਾਲ ਇੱਕ ਫਲਾਵਰ ਬਣਿਆ ਹੋਇਆ। ਘੇਰੇ ਦਾ ਕੋਈ ਇਸ਼ੂ ਨਹੀਂ, ਤੁਸੀਂ ਕਿੰਨਾ ਵੀ ਘੇਰਾ ਰੱਖ ਸਕਦੇ ਹੋ। 25 ਘੇਰੇ ਤੱਕ ਇਹਦੀ ਐਮਬ੍ਰੋਇਡਰੀ ਡਨ ਹੈ। ਤੁਸੀਂ ਇਹਨੂੰ ਘੱਟ ਵੀ ਕਰ ਸਕਦੇ ਹੋ ਔਰ ਜ਼ਿਆਦਾ ਵੀ ਕਰ ਸਕਦੇ ਹੋ। ਇਹਦੇ ਨਾਲ ਆਪਾਂ ਦੁਪੱਟਾ ਤੁਹਾਨੂੰ ਰੈਡੀ ਕਰ ਦਾਂਗੇ ਜੇ ਤੁਹਾਨੂੰ ਚਾਹੀਦਾ ਹੋਊਗਾ, ਅਦਰਵਾਈਜ਼ ਤੁਸੀਂ ਵਿਦਆਊਟ ਦੁਪੱਟਾ ਵੀ ਬਾਏ ਕਰ ਸਕਦੇ ਹੋ।
ਇਹਦੇ ਨਾਲ ਤੁਹਾਨੂੰ ਟਾਈ ਡਾਈ ਦੁਪੱਟਾ ਮਿਲ ਜੂਗਾ, ਸਿੰਗਲ ਕਲਰ ਜੇ ਬੇਸ ਚਾਹੀਦਾ ਉਹ ਵੀ ਮਿਲ ਜੂਗਾ, ਪ੍ਰੋਪਰ ਫੋਰ ਸਾਈਡ ਲੇਸ ਵਗੈਰਾ ਲਗਾ ਕੇ ਦੇਵਾਂਗੇ। ਜੇ ਤੁਸੀਂ ਸਟਿਚਿੰਗ ਕਰਾਉਂਗੇ ਤਾਂ ਤੁਹਾਨੂੰ ਇਹਦੀਆਂ ਜਿਹੜੀਆਂ ਚਾਕ ਬਾਵਾਂ ਸਲਿਟਸ ਨੇ, ਉਹਨਾਂ ਦੇ ਉੱਤੇ ਤੁਹਾਨੂੰ ਪ੍ਰੋਪਰ ਲੇਸ ਨਾਲ ਫਿਨਿਸ਼ਿੰਗ ਦਿੱਤੀ ਜਾਊਗੀ, ਨੈਕ ਤੇ ਡਿਜ਼ਾਈਨ ਕਰਕੇ ਦੇਵਾਂਗੇ, then ਤੁਹਾਨੂੰ ਪ੍ਰੋਪਰ ਕੰਪਲੀਟ ਸੂਟ ਰੈਡੀ ਕਰਕੇ ਦੇਵਾਂਗੇ। ਤੇ ਇਹਦੇ ਵਿੱਚ ਇੱਕ ਸੈਕਿੰਡ ਕਲਰ ਜਿਹੜਾ ਉਹ ਹੈਗਾ ਬੇਬੀ ਪਿੰਕ ਕਲਰ। ਦੇਖੋ, ਇਹ ਵੀ ਬਹੁਤ ਸੋਹਣਾ ਕਲਰ ਹੈ। ਦੇਖੋ, ਸੇਮ ਇਹੀ ਡਿਜ਼ਾਈਨ ਹੈ ਇਹਦਾ, ਐਦਾਂ ਦਾ ਹੀ ਵਰਕ ਜਿਹੜਾ ਤੁਹਾਨੂੰ ਆਪਾਂ ਪਹਿਲਾਂ ਸ਼ੋਅ ਕੀਤਾ, ਉਹੀ ਜਿਹਾ ਹੀ ਜਿਹੜਾ ਇਹਦਾ ਵਰਕ ਹੈ ਸਲੀਵਸ ਤੇ ਆਊਗਾ। ਦੇਖੋ ਕਿੰਨਾ ਪਿਆਰਾ ਵਰਕ ਕੀਤਾ ਹੋਇਆ, ਕਿੰਨੇ ਸੋਹਣੇ ਕਲਰ ਕੰਬੀਨੇਸ਼ਨ ਇਹਦੇ ਵਿੱਚ ਐਡ ਔਨ ਨੇ। ਤੁਸੀਂ ਇਹਨਾਂ ਨੂੰ ਕਿਸੇ ਵੀ ਕਲਰ 'ਚ ਰੈਡੀ ਕਰਵਾ ਸਕਦੇ ਹੋ। ਆਪਾਂ ਨੂੰ ਨੰਬਰ ਦੇ ਉੱਤੇ ਕੰਟੈਕਟ ਕਰਕੇ ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੋ, Instagram ਤੇ ਕਰ ਸਕਦੇ ਹੋ, ਕਾਲ ਕਰਕੇ ਵੀ ਆਪਣੇ ਨਾਲ ਜਿਹੜਾ ਗੱਲਬਾਤ ਤੁਸੀਂ ਕਰ ਸਕਦੇ ਹੋ। ਸਾਰਾ ਕੁਝ ਤੁਸੀਂ ਸਾਨੂੰ ਦੱਸ ਸਕਦੇ ਹੋ ਵੀ ਸਟਿਚਿੰਗ ਕਰਾਉਣੀ ਹੈ ਨਾ ਜਾਂ ਅਨਸਟਿਚ ਲੈਣੇ ਨੇ, ਜਿੱਦਾਂ ਵੀ ਤੁਸੀਂ ਲਾਈਕ ਕਰਦੇ ਹੋ। ਵਰਲਡ ਵਾਈਡ ਸ਼ਿਪਿੰਗ ਆਪਣੀ ਅਵੇਲੇਬਲ ਹੈ। ਜੇ ਤੁਸੀਂ ਇੰਡੀਆ 'ਚ ਲਓਗੇ ਤਾਂ ਜਿਹੜੀ ਆਪਣੀ ਸ਼ਿਪਿੰਗ ਆ ਉਹ ਬਿਲਕੁਲ ਫ੍ਰੀ ਰਹੂਗੀ, ਸ਼ਿਪਿੰਗ ਦੇ ਤੁਹਾਡੇ ਤੋਂ ਕੋਈ ਵੀ ਚਾਰਜਿਸ ਨਹੀਂ ਲਏ ਜਾਣਗੇ। ਇਹ ਵਾਲਾ ਆ ਗਿਆ ਆਫ ਵਾਈਟ, ਕਰੀਮੀ ਜਿਹਾ ਸ਼ੇਡ ਆ, ਬਹੁਤ ਪਿਆਰਾ। ਦੇਖੋ ਕਿੰਨਾ ਜ਼ਿਆਦਾ ਸੋਹਣਾ ਸੂਟ ਹੈ। ਇਹ ਵਾਲਾ ਜਿਹੜਾ ਇਹਦਾ ਨੈਕ ਬਣਿਆ ਹੋਇਆ, ਦੇਖੋ ਕਿੰਨਾ ਸੋਹਣਾ ਨੈਕ ਬਣਿਆ ਹੋਇਆ। ਔਰ ਇਹ ਵਾਲਾ ਜਿਹੜਾ ਇਹਦਾ ਵਰਕ ਹੈ ਉਹ ਵਾਲਾ ਘੇਰੇ ਤੇ ਆਊਗਾ। ਦੇਖੋ ਕਿੰਨਾ ਜ਼ਿਆਦਾ ਸੋਹਣਾ ਵਰਕ ਹੈ ਜਿਹੜਾ ਇਹਦਾ ਘੇਰੇ ਤੇ ਆਊਗਾ। ਡਿਜ਼ਾਈਨਰ ਜਿਹਾ ਸੂਟ ਰੈਡੀ ਹੋਊਗਾ, ਕੁਝ ਯੂਨੀਕ ਹੈ, ਮਤਲਬ ਨਾਰਮਲ ਆਪਣਾ ਵਰਕ ਹੁੰਦਾ ਜਿਹੜਾ, ਉਹਦੇ ਤੋਂ ਕੁਝ ਹਟ ਕੇ ਆਪਾਂ ਰੈਡੀ ਕਰਿਆ। ਇਹ ਆਪਣਾ ਸੈਂਟਰ ਘੇਰੇ ਦੇ ਉੱਪਰ ਸੈਂਟਰ ਦੇ ਵਿੱਚ ਵੱਡਾ ਫਲਾਵਰ ਬਣਿਆ ਹੋਇਆ ਔਰ ਇਹ ਵਾਲਾ ਜਿਹੜਾ ਵਰਕ ਹੈ ਆਪਣਾ ਨੈਕ ਤੇ ਆਊਗਾ। ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਹੋਊਗਾ ਇਹ। ਸਟਿਚਿੰਗ ਤੋਂ ਬਾਅਦ ਆਪਾਂ ਨੂੰ ਇਹਦੀ ਪ੍ਰੋਪਰ ਲੁੱਕ ਆਊਗੀ। ਇਹਦੇ ਨਾਲ ਆਪਾਂ ਟਾਈ ਡਾਈ ਦੁਪੱਟਾ ਕਰਾਂਗੇ ਜਦੋਂ ਪਰਪਲ, ਔਰੇਂਜ, ਪੈਰਟ ਮਿਕਸ ਕਰਕੇ, ਤਾਂ ਜਿਹੜਾ ਇਹਦਾ ਸੂਟ ਦੀ ਗ੍ਰੇਸ ਆ ਬਹੁਤ ਜ਼ਿਆਦਾ ਸੋਹਣੀ ਆਊਗੀ। ਦੇਖੋ ਸਲੀਵਸ ਤੇ ਵੀ ਇਹਦਾ ਹੈਵੀ ਵਰਕ ਰਹੂਗਾ, ਕੱਟ ਵਰਕ ਵਿਦ ਬੂਟਾ ਪ੍ਰੋਪਰ। ਜਿਹੜੀ ਆਪਣੀ ਸਲੀਵਸ ਨੇ ਉਹਦੀ ਵੀ ਲੁੱਕ ਹੈ ਜਿਹੜੀ ਹੈਵੀ ਆਊਗੀ। ਤੁਸੀਂ ਆਪਣੇ ਤੋਂ ਸਟਿਚਿੰਗ ਕਰਕੇ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ, ਦੁਪੱਟਾ ਵੀ ਰੈਡੀ ਕਰਵਾ ਸਕਦੇ ਹੋ। ਜੇ ਕੋਈ ਇਕੱਲਾ ਸੂਟ ਲੈਣਾ ਤੁਸੀਂ ਇਕੱਲਾ ਸੂਟ ਵੀ ਲੈ ਸਕਦੇ ਹੋ। ਤੁਸੀਂ ਆਪਾਂ ਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਆਰਡਰ ਪਲੇਸ ਕਰਨਾ ਹੈ। ਜੇ ਤੁਹਾਨੂੰ ਇਹਦੇ ਵਿੱਚ ਕੋਈ ਹੋਰ ਕਲਰ ਚਾਹੀਦਾ, ਤੁਸੀਂ ਕੋਈ ਹੋਰ ਕਲਰ ਵੀ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਕੋਈ ਜ਼ਰੂਰੀ ਨਹੀਂ ਵੀ ਤੁਸੀਂ ਇਹੀ ਹੀ ਲੈਣਾ ਹੈ। ਜੇ ਤੁਹਾਨੂੰ ਇਹ ਪਸੰਦ ਹੈ then ਇਹ ਤਾਂ ਤੁਸੀਂ ਲੈ ਹੀ ਸਕਦੇ ਹੋ। ਕਿਸੇ ਹੋਰ ਫੈਬਰਿਕ 'ਚ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ, ਜੇ ਤੁਸੀਂ ਕੋਈ ਹੋਰ ਫੈਬਰਿਕ 'ਚ ਕਰਾਉਣਾ ਚਾਹੁੰਦੇ ਹੋ।
ਜੇ ਤੁਹਾਡਾ ਕੋਈ ਹੋਰ ਡਿਜ਼ਾਈਨ ਤੁਹਾਨੂੰ ਪਸੰਦ ਹੈ, ਮਤਲਬ ਕਿ ਹੈਂਡ ਵਰਕ ਦੇ ਵਿੱਚ, ਆਰੀ ਵਰਕ 'ਚ, ਹੈਂਡ ਪੇਂਟ 'ਚ, ਕਿਸੇ ਵੀ ਟਾਈਪ ਦੇ ਵਿੱਚ ਜੇ ਤੁਹਾਨੂੰ ਕਲਰ ਪਸੰਦ ਹੈ ਔਰ ਐਮਬਰਾਇਡਰੀ ਪਸੰਦ ਹੈ, ਤੁਸੀਂ ਸਾਨੂੰ ਉਹ ਭੇਜ ਕੇ ਡਿਜ਼ਾਈਨ ਵੀ ਰੈਡੀ ਕਰਵਾ ਸਕਦੇ ਹੋ। ਆਪਣੇ ਪੇਜ ਤੋਂ ਵੀ ਚੈੱਕ ਕਰ ਸਕਦੇ ਹੋ। ਜੇ ਤੁਹਾਡੇ ਕੋਲ ਆਪਣਾ ਕੋਈ ਡਿਜ਼ਾਈਨ ਹੈ, ਤੁਸੀਂ ਉਹ ਵੀ ਸਾਨੂੰ ਭੇਜ ਕੇ ਆਪਣੇ ਸੂਟ ਰੈਡੀ ਕਰਵਾ ਸਕਦੇ ਹੋ। ਦੇਖੋ, ਇਹ ਹੈਗਾ ਰਸਟ ਕਲਰ, ਰਸਟ ਔਰੇਂਜ ਜਿਹਾ ਕਲਰ ਹੈ, ਬਹੁਤ ਪਿਆਰਾ। ਦੇਖੋ, ਕਾਵੀਏ ਦੇ ਨਾਲ ਕੱਟ ਵਰਕ ਕਰਕੇ ਪ੍ਰੋਪਰ ਘੇਰੇ ਦਾ ਵਰਕ ਕੀਤਾ ਹੋਇਆ। ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਕਿੰਨਾ ਜ਼ਿਆਦਾ ਫਿਨਿਸ਼ਿੰਗ ਦੇ ਵਿੱਚ ਆਪਣਾ ਜਿਹੜਾ ਕੰਮ ਹੈ ਡਨ ਹੋਇਆ ਹੋਇਆ ਹੈ। ਔਰ ਇਹਦੇ ਨਾਲ ਜਿਹੜਾ ਇਹਦਾ ਸਲੀਵਸ ਦਾ ਵਰਕ ਹੈ ਉਹ ਰਿਹਾ, ਦੇਖੋ ਕਿੰਨਾ ਪਿਆਰਾ ਕੱਟ ਵਰਕ ਪਲੱਸ ਫਲਾਵਰ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ, ਸਿੰਪਲ ਸੋਬਰ ਜਿਹਾ, ਜਿੱਦਾਂ ਆਪਾਂ ਆਪਣੇ ਮੰਮਾ ਲਈ ਬਣਾਉਣਾ ਜਾਂ ਬਾਹਰਲੀ ਫੋਰਨ ਕੰਟਰੀਜ਼ ਦੇ ਵਿੱਚ ਆਪਾਂ ਸੂਟ ਭੇਜਦੇ ਹਾਂ, ਗੁਰਦੁਆਰਾ ਸਾਹਿਬ ਵਗੈਰਾ ਵੇਅਰ ਕਰਦੇ ਆ, ਤਾਂ ਬਹੁਤ ਪਿਆਰੇ ਲੱਗਦੇ ਆ ਸੂਟ। ਇਹਨੂੰ ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਹੈਗੀ ਕਿਸੇ ਵੀ ਸੂਟ ਦੇ ਵਿੱਚ, ਬਟ ਜਿਹੜੇ ਆਪਣੇ ਬਾਹਰਲੇ ਕਸਟਮਰਸ ਨੇ ਉਹ ਲਾਈਨਿੰਗ ਐਡ ਔਨ ਕਰਾਉਂਦੇ ਆ, ਇੰਡੀਆ ਦੇ ਵਿੱਚ ਤੇ ਕੋਈ ਜ਼ਰੂਰਤ ਨਹੀਂ ਹੈਗੀ। ਇਹਦੇ ਨਾਲ ਤੁਸੀਂ ਦੁਪੱਟਾ ਮਸਟਰਡ ਵੀ ਕਰ ਸਕਦੇ ਹੋ, ਬੇਸ ਕਲਰ ਕਰਾ ਕੇ ਮਸਟਰਡ ਲੇਸ ਲਗਵਾ ਸਕਦੇ ਹੋ। ਉਹ ਤੁਸੀਂ ਸਾਨੂੰ ਸਾਰਾ ਕੁਝ ਦੱਸ ਦਿਓ ਜਾਂ ਤੁਸੀਂ ਸਾਨੂੰ ਕਹਿ ਦਿਓ ਵੀ ਤੁਸੀਂ ਆਪਣੇ ਅਕੋਰਡਿੰਗ ਕਰ ਦਿਓ, ਤਾਂ ਵੀ ਤੁਸੀਂ ਬਿਲਕੁਲ ਵੀ ਤੁਹਾਨੂੰ ਵਰੀ ਕਰਨ ਦੀ ਜ਼ਰੂਰਤ ਨਹੀਂ ਹੈਗੀ। ਪੂਰਾ ਤੁਸੀਂ ਟਰਸਟਵਰਦੀ ਕੰਮ ਹੈ ਆਪਣਾ, ਵਿਜ਼ਿਟ ਕਰ ਸਕਦੇ ਹੋ ਆਪਣੀ ਬੁਟੀਕ ਸੁਨਾਮ ਹੈ। ਹੋਪ ਸੋ ਤੁਹਾਨੂੰ ਅੱਜ ਵਾਲੇ ਜਿਹੜੇ ਆਪਣੇ ਸੂਟ ਨੇ ਪਸੰਦ ਆਏ ਹੋਣਗੇ ਤੇ ਜਿਹੜਾ ਆਪਣਾ ਤੁਹਾਨੂੰ ਕੰਟੈਕਟ ਨੰਬਰ ਆ, ਉਹਦੇ ਉੱਤੇ ਤੁਸੀਂ ਆਪਾਂ ਨੂੰ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਇੱਕ ਵਾਰ ਦੁਬਾਰਾ ਚੈੱਕ ਕਰ ਲਓ। ਦੇਖੋ, ਆਫ ਵਾਈਟ, ਰਸਟ ਔਰ ਦੋ ਸੂਟ ਦੂਸਰੇ ਸੀਗੇ ਬੇਬੀ ਪਿੰਕ ਔਰ ਫਰੋਜ਼ੀ, ਥਰਡ ਵਨ ਔਰ ਫੋਰਥ ਹੈਗਾ ਸੀ ਆਪਣਾ ਇਹ ਵਾਲਾ ਫਰੋਜ਼ੀ ਸੂਟ। ਸੋ ਮੈਨੂੰ ਪੂਰੀ ਉਮੀਦ ਹੈ ਵੀ ਤੁਹਾਨੂੰ ਸਾਡੇ ਡਿਜ਼ਾਈਨ ਨੇ ਜਿਹੜੇ ਅੱਜ ਦੇ ਉਹ ਤੁਹਾਨੂੰ ਪਸੰਦ ਆਏ ਹੋਣਗੇ ਤੇ ਆਪਣਾ ਜਿਹੜਾ ਆਰਡਰ ਹੈ ਤੁਸੀਂ ਜਲਦੀ ਜਲਦੀ ਪਲੇਸ ਕਰਿਓ। ਜੇ ਤੁਹਾਡਾ ਕੋਈ ਆਪਦਾ ਹੋਰ ਕੋਈ ਡਿਜ਼ਾਈਨ ਹੈ, ਤੁਸੀਂ ਅੱਗੇ ਮੈਰਿਜ ਫੰਕਸ਼ਨਸ ਲਈ ਹੈਂਡਵਰਕ ਦੇ ਸੂਟ ਰੈਡੀ ਕਰਾਉਣੇ ਨੇ, ਸੋ ਆਪਣੇ ਆਰਡਰਸ ਨੇ ਜਿਹੜੇ ਜਲਦੀ ਤੋਂ ਜਲਦੀ ਬੁਕਿੰਗ ਕਰ ਦਿਓ ਤਾਂ ਕਿ ਜਿਹੜਾ ਟਾਈਮ ਨਾਲ ਤੁਹਾਡੇ ਸੂਟਸ ਨੇ ਰੈਡੀ ਹੋ ਕੇ ਤੁਹਾਡੇ ਕੋਲ ਪਹੁੰਚ ਜਾਣ। ਤੇ ਆਪਣਾ ਜਿਹੜਾ ਚੈਨਲ ਹੈ, ਪਲੀਜ਼ ਉਹਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ।